ਤੁਸੀਂ ਦੇਖ ਰਹੇ ਹੋ Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਇੱਕ ਵੀਡੀਓ ਸਾਹਮਣੇ ਆਈ ਹੈ ਲੁਧਿਆਣਾ ਦੀ, ਜਿੱਥੇ ਇੱਕ ਪੁਲਿਸ ਮੁਲਾਜ਼ਮ ਤੇ ਇੱਕ ਨੌਜਵਾਨ ਦੀ ਬਹਿਸ ਹੋ ਜਾਂਦੀ, ਜਿਸ ਤੋਂ ਬਾਅਦ ਨੌਜਵਾਨ ਪੁਲਿਸ ਦੇ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੈ। ਤੁਹਾਨੂੰ ਵੀ ਦਿਖਾਉਂਦੇ ਆ ਵੀਡੀਓ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਇਹ ਪਹਿਲਾਂ ਤਾਂ ਪੁਲਿਸ ਦੇ ਨਾਲ ਬਹਿਸ ਕਰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੈ। ਤੁਸੀਂ ਵੀਡੀਓ ਵੇਖ ਸਕਦੇ ਹੋ ਕਿਵੇਂ ਨੌਜਵਾਨ ਪਹਿਲਾਂ ਜਿਹੜਾ ਇਹ ਪੁਲਿਸ ਦੇ ਨਾਲ ਬਹਿਸ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਹੈ ਲੁਧਿਆਣਾ ਦੇ ਭਾਰਤ ਨਗਰ ਚੌਕ ਵਿੱਚ ਪਹਿਲਾਂ ਤਾਂ ਹਾਈ ਵੋਲਟ ਡਰਾਮਾ ਹੁੰਦਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਉਹ ਟ੍ਰੈਫਿਕ ਪੁਲਿਸ ਦੇ ਨਾਲ ਬਹਿਸ ਕਰਦਾ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਮੋਟਰਸਾਈਕਲ ਚਾਲਕ ਵੱਲੋਂ ਆਪਣੇ ਮੋਟਰਸਾਈਕਲ ਤੇ ਟ੍ਰਿਪਲਿੰਗ ਕਰਕੇ ਜਾ ਰਿਹਾ ਸੀ, ਤਾਂ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਹ ਨਾ ਮੋਟਰਸਾਈਕਲ ਰੋਕ ਕੇ ਕੱਟ ਮਾਰ ਕੇ ਨਿਕਲ ਗਿਆ, ਜਿਸ ਦੇ ਵਿੱਚ ਇੱਕ ਔਰਤ ਜਿਹੜੀ ਆਪਣੇ ਬੱਚੇ ਨੂੰ ਲੈ ਕੇ ਜਾ ਰਹੀ ਹੁੰਦੀ ਹੈ, ਉਸ ਤੇ ਉਹ ਬਾਲ-ਬਾਲ ਬਚੀ ਕਿ ਉਹ ਜਦੋਂ ਉਹਨੂੰ ਕੱਟ ਮਾਰੀ ਗਿਆ ਤਾਂ ਉਹ ਬਾਲ-ਬਾਲ ਬਚ ਗਈ, ਉਹ ਡਿੱਗਣ ਤੋਂ ਬਚੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਦੂਜੇ ਰੋਡ ਤੇ ਜਾ ਕੇ ਉਸ ਨੂੰ ਫੜਿਆ ਗਿਆ ਤੇ ਉਹਨੂੰ ਫੜ ਕੇ ਜਦੋਂ ਉਸ ਤੋਂ ਕਾਗਜ਼ ਮੰਗੇ ਗਏ ਤਾਂ ਕਾਗਜ਼ ਵੀ ਨਹੀਂ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਦੀ ਗੱਡੀ ਬੌਂਡ ਕੀਤੀ, ਜਿਸ ਤੋਂ ਬਾਅਦ ਨੌਜਵਾਨ ਜੇ ਦੇਖੋ ਕਿਵੇਂ ਪੁਲਿਸ ਦੇ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੈ ਕਿ ਉਸ ਦੀ ਗੱਡੀ ਜਿਹੜੀ ਹੈ ਬੌਂਡ ਨਾ ਕੀਤਾ ਜਾਵੇ, ਤੇ ਉਹ ਪੁਲਿਸ ਜਿਹੜਾ ਹੈ ਉਸ ਦੇ ਨਾਲ ਬਹਿਸ ਕਰ ਰਹੀ ਹੈ ਤੇ ਉਹਦਾ ਚਲਾਨ ਕੱਟ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹ ਜਿਹੜੀ ਵੀਡੀਓ ਜਿਹੜੀ ਸਾਹਮਣੇ ਹੈ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ ਹੈ, ਜਿੱਥੇ ਇੱਕ ਨੌਜਵਾਨ ਪਹਿਲਾਂ ਤਾਂ ਟ੍ਰਿਪਲਿੰਗ ਕਰ ਰਿਹਾ ਹੁੰਦਾ ਹੈ ਤੇ ਫਿਰ ਅਚਾਨਕ ਹੀ ਜਦੋਂ ਉੱਥੋਂ ਲੰਘ ਰਿਹਾ ਹੁੰਦਾ ਹੈ ਤਾਂ ਪੁਲਿਸ ਵੱਲੋਂ ਉਹਨੂੰ ਪਹਿਲੇ ਹੱਥ ਦਿੱਤਾ ਜਾਂਦਾ ਰੁਕਣ ਲਈ, ਪਰ ਹੱਥ ਨਾ ਰੋਕ ਕੇ ਉਹ ਸਿੱਧਾ ਕੱਟ ਮਾਰ ਕੇ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਮਹਿਲਾ ਜਿਹੜੀ ਹੈ ਆਪਣੇ ਬੱਚੇ ਨੂੰ ਲੈ ਕੇ ਜਾ ਰਹੀ ਹੁੰਦੀ ਹੈ, ਉਹ ਬਾਲ-ਬਾਲ ਬਚ ਜਾਂਦੀ ਹੈ, ਜਿਸ ਦੇ ਵਿੱਚ ਉਹ ਡਿੱਗਣ ਤੋਂ ਬਚਦੀ ਹੈ, ਜਿਸ ਦੇ ਵਿੱਚ ਕਾਫੀ ਨੁਕਸਾਨ ਹੋ ਸਕਦਾ ਸੀ। ਤੇ ਪੁਲਿਸ ਨੇ ਦੌੜ ਕੇ ਉਸ ਨੌਜਵਾਨ ਨੂੰ ਦੂਜੇ ਰੋਡ ਤੇ ਜਾ ਕੇ ਜਦੋਂ ਉਸ ਨੂੰ ਫੜਿਆ ਤੇ ਉਸ ਤੋਂ ਬਾਅਦ ਜਦੋਂ ਉਸ ਦਾ ਮੋਟਰਸਾਈਕਲ ਬੌਂਡ ਕਰਨ ਲੱਗੀ ਤਾਂ ਦੇਖੋ ਕਿਵੇਂ ਨੌਜਵਾਨ ਮਿੰਨਤਾਂ ਕਰ ਰਿਹਾ ਹੈ ਤੇ ਮਾਫੀਆਂ ਮੰਗ ਰਿਹਾ ਹੈ। ਉਹ ਨੌਜਵਾਨ ਰੋ ਕੇ ਵੀ ਪੁਲਿਸ ਨੂੰ ਕਹਿ ਰਿਹਾ ਹੈ ਕਿ ਤੁਸੀਂ ਇਹ ਗੱਡੀ ਬੌਂਡ ਨਾ ਕਰੋ, ਮੈਂ ਗਲਤੀ ਹੋ ਗਈ, ਮਾਫੀ ਮੰਗੀ, ਜਿਸ ਤੋਂ ਬਾਅਦ ਪੁਲਿਸ ਨੇ ਨਾ ਮੰਨ ਕੇ ਉਸ ਦੀ ਮੋਟਰਸਾਈਕਲ ਜਿਹੜਾ ਹੈ ਉਹ ਬੌਂਡ ਕੇ ਕਰ ਦਿੱਤਾ ਹੈ। ਤਾਂ ਤਸਵੀਰਾਂ ਸਾਫ਼ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਨੌਜਵਾਨ ਕਿਵੇਂ ਪੁਲਿਸ ਦੇ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੈ ਤੇ ਪੁਲਿਸ ਪਹਿਲਾਂ ਉਸ ਨੂੰ ਕਹਿ ਰਹੀ ਹੈ ਕਿ ਜਦੋਂ ਤੈਨੂੰ ਰੋਕਿਆ ਗਿਆ ਤਾਂ ਉਸ ਵੇਲੇ ਤੂੰ ਕਿਉਂ ਨਹੀਂ ਰੁਕਿਆ, ਜਿਸ ਦੇ ਵਿੱਚ ਇੱਕ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਕਿਉਂਕਿ ਉਸ ਵੇਲੇ ਇੱਕ ਮਹਿਲਾ ਜਿਹੜੀ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਬੱਚੇ ਨੂੰ ਨਾਲ ਲੈ ਕੇ ਜਾ ਰਹੀ ਹੁੰਦੀ ਹੈ ਤਾਂ ਇਸ ਨੌਜਵਾਨ ਵੱਲੋਂ ਉਸ ਨੂੰ ਕੱਟ ਮਾਰਿਆ ਜਾਂਦਾ ਹੈ, ਪਰ ਬਾਲ-ਬਾਲ ਜਿਹੜੀ ਹੈ ਉਹ ਮਹਿਲਾ ਬਚ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਹੱਥ ਦੇਣ ਤੇ ਵੀ ਨੌਜਵਾਨ ਜਿਹੜਾ ਹੈ ਨਹੀਂ ਰੁਕਦਾ, ਜਿਸ ਤੋਂ ਬਾਅਦ ਜਦੋਂ ਉਹ ਦੌੜਨ ਲੱਗਦਾ ਹੈ ਤਾਂ ਪੁਲਿਸ ਉਸ ਦਾ ਦੌੜ ਕੇ ਪਿੱਛਾ ਕਰਕੇ ਦੂਜੀ ਰੋਡ ਤੋਂ ਉਸ ਨੌਜਵਾਨ ਨੂੰ ਫੜਦੀ ਹੈ ਤੇ ਉਹ ਨੌਜਵਾਨ ਜਦੋਂ ਗ੍ਰਿਫਤ ਵਿੱਚ ਆ ਜਾਂਦਾ ਹੈ ਤਾਂ ਪੁਲਿਸ ਦੇ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੁੰਦਾ ਹੈ, ਤਾਂ ਉਸ ਰੋ ਕੇ ਰੋ ਕੇ ਉਹ ਗੱਡੀ ਨਾ ਬੌਂਡ ਕਰਨ ਦੀ ਬੇਨਤੀ ਕਰ ਰਿਹਾ। ਤਾਂ ਪੁਲਿਸ ਮੁਲਾਜ਼ਮ ਨੇ ਇਸ ਨੂੰ ਘਟਨਾ ਨੂੰ ਲੈ ਕੇ ਪੂਰੀ ਜਾਣਕਾਰੀ ਦਿੰਦਿਆਂ ਤੁਸੀਂ ਵੀ ਸੁਣੋ ਕੀ ਕਿਹਾ।
ਗੱਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹਨਾਂ ਨੂੰ ਕਿਉਂ ਰੋਕਿਆ ਗਿਆ ਜੀ?
ਇਹਨਾਂ ਨੂੰ ਰੋਕਿਆ ਜੀ, ਟ੍ਰਿਪਲ ਰਹਿ ਗਈ ਸੀ ਬਿਨਾਂ ਹੈਲਮਟ। ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ 'ਚ ਕਿ ਇੱਕ ਲੇਡੀ ਜਾ ਰਹੀ, ਬੱਚਾ ਸੀਗਾ, ਬੱਚੇ ਨਹੀਂ ਦੇਖਿਆ ਇਹਨਾਂ ਨੇ, ਪੂਰੀ ਸਪੀਡ ਨਾਲ ਭਜਾ ਕੇ ਲੰਘਿਆ। ਅੱਗੋਂ ਜਾ ਕੇ ਵਾਪਸ ਫੇਰ ਆਏ, ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੈ, ਕੋਈ ਆਰਸੀ, ਕੋਈ ਲਾਇਸੈਂਸ, ਕੁਛ ਨਹੀਂ, ਕੋਈ ਹੈਲਮਟ ਨਹੀਂ। ਟ੍ਰਿਪਲ ਰਾਈਡਿੰਗ ਹੈ ਇਹ। ਪੇਪਰ ਨਹੀਂ ਇਹਨਾਂ ਨੇ ਦਿੱਤੇ, ਇਸ ਕਰਕੇ ਔਨ the ਸਪੋਰਟ ਇਹਨਾਂ ਦਾ ਕੋਈ ਚਲਾਨ ਨਹੀਂ ਬਣਦਾ, ਨਾ ਅਸੀਂ ਕਰਨਾ ਨਾ ਹੋਣਾ।
sir, ਕੱਲ ਮੋਟਰਸਾਈਕਲ ਕਢਵਾਇਆ ਮੈਂ, ਇਦਾਂ ਨਾ ਕਰੋ ਪਲੀਜ਼।
ਇਹਨਾਂ ਦਾ ਮੋਟਰਸਾਈਕਲ ਜਿਹੜਾ ਬਾਉਂਡ ਕਰ ਰਹੇ ਆ ਬਿਨਾਂ ਡਾਕੂਮੈਂਟ।
ਸਰ, ਜਿਵੇਂ ਸਪੀਡ ਨਾਲ ਇਹਨਾਂ ਨੇ ਭਜਾਇਆ ਤੇ ਉਹ ਬੱਚੇ ਦੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਹਾਦਸਾ ਹੋ ਸਕਦਾ ਸੀ ਬਿਲਕੁਲ, ਜੇ ਉਹਦੇ ਨਾਲ ਟੱਚ ਹੋ ਜਾਂਦਾ ਸਾਡੇ ਮੁਲਾਜ਼ਮ ਨੂੰ ਸੱਟ ਲੱਗ ਸਕਦੀ ਸੀ। ਸਾਡੇ
ਤੇ ਤੁਹਾਡਾ ਮੈਂ ਮੁਲਾਜ਼ਮ ਵੀ ਦੇਖਿਆ ਭੱਜ ਕੇ ਪਰਲੇ ਪਾਸੇ ਗਿਆ ਤੇ ਰੋਕਿਆ
ਭੱਜ ਕੇ ਰੋਕਿਆ ਇਹਨਾਂ ਨੂੰ, ਇਸੇ ਕਰਕੇ ਰੋਕਿਆ ਵੀ ਉੱਥੋਂ ਯੂ ਟਰਨ ਲੈ ਕੇ ਵਾਪਸ ਆਏ ਆ, ਤਾਂ ਇਹਨਾਂ ਨੂੰ ਫਿਰ ਫੜਿਆ ਵੀ ਇਹਨਾਂ ਨੂੰ ਇੰਨਾ ਪਤਾ ਤਾਂ ਲੱਗਿਆ ਵੀ ਰੁਕ ਜਾਂਦੇ। ਹੁਣ ਇਹ ਕਹਿੰਦਾ ਮੇਰੀ ਮਾਂ ਬਿਮਾਰ ਹੈ, ਇਹ ਖੜ ਕੇ ਦੱਸ ਦਿੰਦਾ ਸਾਨੂੰ, ਅਸੀਂ ਵੀ ਇਨਸਾਨ ਆ,
ਜੀ।
ਡਰ ਗਏ ਸੀ ਭਾਜੀ, ਭਾਜੀ ਡਰ ਗਏ ਸੀ।
ਸਾਨੂੰ ਖੜ ਕੇ ਦੱਸੇ ਕਿ ਭਾਈ ਮੇਰੀ ਮਾਤਾ ਬਿਮਾਰ ਹੈ, ਅਸੀਂ ਛੇਤੀ ਜਾ ਰਹੇ ਹਾਂ ਜਾਂ ਸਾਨੂੰ ਜੋ ਵੀ ਹੈ।
ਬਾਊ ਜੀ, ਮੈਨੂੰ ਬਹੁਤ ਜ਼ਰੂਰੀ ਆ, ਮੈਨੂੰ ਜਾਣ ਦਿਓ।
ਤੇ ਸਰ, ਹੁਣ ਇਹ ਗੱਡੀ ਬਾਉਂਡ ਕਰ ਰਹੇ
ਇਹਨਾਂ ਦੀ ਗੱਡੀ ਬਾਉਂਡ ਹੈ ਜੀ, ਇਹਨਾਂ ਦੀ ਬਿਨਾਂ ਡਾਕੂਮੈਂਟ, ਕੋਈ ਲਾਇਸੈਂਸ ਨਹੀਂ, ਕੋਈ ਆਰਸੀ ਨਹੀਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।